ਗਰਾਊਂਡ ਫਲੋਰ ਜਿਹੜਾ ਖਾਲੀ ਹੈ, ਫਸਟ ਫਲੋਰ ਤੇ ਉੱਤੇ 6 ਜਿਹੜੇ ਆ ਕਸ਼ਮੀਰ ਤੋਂ ਆਏ ਹੋਏ ਪਰਦੇਸੀ ਰਹਿੰਦੇ ਆ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਡੇ ਲਈ ਅਜਨਬੀ ਨੇ, ਲੇਕਿਨ ਅਸੀਂ ਇਹਨਾਂ ਦਾ ਦਰਦ ਬਖੂਬੀ ਸਮਝਦੇ ਹਾਂ। ਆਪਣਾ ਪਰਿਵਾਰ ਛੱਡ ਕੇ, ਬੱਚੇ ਛੱਡ ਕੇ ਸਾਡੇ ਸ਼ਹਿਰ ਇੱਥੇ ਆਏ ਹੋਏ ਆ, ਤਾਂ ਜੋ ਜਿਹੜੇ ਗਰਮ ਕੱਪੜੇ ਲਿਆ ਇਹਨਾਂ ਨੇ ਉੱਥੋਂ ਲਿਆਂਦੇ ਆ ਕਸ਼ਮੀਰ ਤੋਂ, ਉਹਨਾਂ ਨੂੰ ਵੇਚ ਸਕੇ। ਤਾਂ ਇਸ ਸਪੇਸ 'ਚੋਂ ਇੱਕ ਚੋਰ ਐਂਟਰ ਕਰਦਾ ਹੈ। ਹੁਣ ਉਹ ਚੋਰ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ ਕਿ ਪਤਲਾ ਹੋਵੇਗਾ, ਮੋਟਾ ਚੋਰ ਇਹਦੇ ਅੰਦਰੋਂ ਦਾਖਲ ਨਹੀਂ ਹੋ ਸਕਦਾ। ਇਹਦੇ 35,000 ਰੁਪਇਆ ਨਗਦ ਚੋਰ ਇੱਥੋਂ ਚੋਰੀ ਕਰਕੇ ਲੈ ਜਾਂਦੇ ਆ ਤੇ ਨਾਲ ਦੀ ਨਾਲ ਇੱਕ ਮੋਬਾਈਲ ਫੋਨ। ਔਰ ਜਿਹੜੇ ਇਹ ਕਸ਼ਮੀਰ ਤੋਂ ਵੀਰ ਆਏ ਹੋਏ ਆ, ਦੱਸਦੇ ਆ ਕਿ ਕੁਝ ਸ਼ਾਲ ਜਿਹੜੇ ਆ, ਗਰਮ ਨਿੱਘੇ ਸ਼ਾਲ ਜਿਹੜੇ ਆ, ਉਹ ਵੀ ਚੋਰ ਜਿਹੜੇ ਚੋਰੀ ਕਰਕੇ ਲੈ ਜਾਂਦੇ ਆ। ਆਹ ਡੱਬਾ ਪਿਆ ਜੀ। ਹਾਂ,
ये बिल्कुल लॉक बंद सी, मैंने खोली।
ਅੱਛਾ, ਇਹ ਬੰਦ ਸੀ।
जब ये लॉक खोली मैंने, डगी यहाँ रखी, वो दरवाज़ा खुला देखा मैंने, आवाज़ मारी, मैं घबरा गया, मैं बाहर निकल गया।
ਉਹ ਅੱਛਾ, ਫਿਰ ਘਬਰਾ ਗਏ ਤੁਸੀਂ। ਇਹਦੇ ਜਿੰਦਾ ਜਿਹੜਾ ਲੱਗੇ ਸੀ ਉਹ ਕਿੱਥੇ ਆ?
ये यहाँ जिंदा कोई पता नहीं कहाँ रखा।
दिन दहाड़े हुआ, हम सवेरे 8:30 निकला। जब हम वो बाबा आया, पहले से बाबा आया, उन्होंने, मैं उधर पेंड में था,
ਨਹੀਂ, ਪਰ ਕਿਸੇ ਨੂੰ ਪਤਾ ਤਾਂ ਹੋਊਗਾ ਕਿ 35,000 ਤੁਹਾਡੇ ਟਰੰਕ 'ਚ ਪਏ ਹੋਏ ਆ।
वो किसी को पता नहीं है, बस हम नहीं वो ठेकेदार।
ਕਿਸੇ ਕੋ ਨਹੀਂ ਪਤਾ। ਫਿਰ ਜਾਂ ਕਿਸੇ ਨੇ ਘੋਕ ਰੱਖੀ ਹੈ ਕਿ ਕਿੰਨੇ ਵਜੇ ਜਾਂਦੇ ਆਂਦੇ ਆ।
हाँ सर, जब ये बात हुआ है, घर परिवार छोड़कर, माँ बाप बच्चे छोड़कर आया, ये भी अपना पैसा नहीं है, ये भी ठेकेदार है लुधियाना का, ये उनका माल है। हम हफ्ते बाद उनका पैसा भेजता है अकाउंट में, हमें सवेरे भी माल आया, वो तो नहीं छड़ेगा पैसा।
ਅੱਛਾ, ਅਬ ਕਸ਼ਮੀਰ 'ਚ ਕੀ ਹਾਲਾਤ ਹੈ ਤੁਹਾਡੇ?
ठीक है, शुक्र अल्लाह का, कश्मीर में वो रहा बढ़िया।
ਸ਼ੁਕਰ ਹੈ, ਪਰ ਮਿਹਨਤ ਇੱਥੇ ਕਰਨਾ ਇੱਕ ਸੀਜ਼ਨ ਆ।
हाँ, मेहनत क्यों उधर बर्फ़ पड़ता है, इस वजह हम इधर आता है ये 3-4 महीने। बाबा नहीं बेचारा जान छड़ गया इसका, क्यों अगर इधर वो होता है, बाबा आया वो उस अटैक कर सकता है।
ਹਾਂ, ਅਟੈਕ ਕਰ ਸਕਦੇ, ਹਮਲਾ ਕਰ ਸਕਦੇ ਸੀ।
हम ये अल्लाह का शुक्र करता है बाबा बच गया,
ਦੇਖੋ, ਬਾਬੇ ਤੇ ਅਟੈਕ ਵੀ ਕਰ ਸਕਦੇ, ਹਮਲਾ ਕਰ ਸਕਦੇ ਸੀ।
हमला कर सकते हैं हम ये।
ਪਤਾ ਨਹੀਂ ਇਹ ਕਿੰਨੇ ਬੰਦੇ ਆ, ਕਿੰਨੇ ਨਹੀਂ। ਇੱਦਾਂ ਨੂੰ ਕਹਿਣ ਕੱਲੇ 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 ਬੰਦੇ ਦਾ ਕੰਮ ਨਹੀਂ ਹੈਗਾ।
ਕੱਲਾ ਤਾਂ ਕੱਲੇ ਦਾ ਕੰਮ ਤਾਂ ਨਹੀਂ ਦੇਖੋ।
ਜਿਹੜੇ ਓਨਰ ਹੈ, ਉਹ ਵੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਹੈ।
ਅੱਛਾ ਜੀ।
ਇਹਨਾਂ ਨੇ ਪ੍ਰਵਾਸੀ ਰੱਖੇ ਆ, ਇਤਲਾਹ ਨਹੀਂ ਦਿੱਤੀ, ਨਾ ਪੁਲਿਸ ਸਟੇਸ਼ਨ ਦਿੱਤੀ, ਨਾ ਹੋਰ ਪਾਸੇ ਦਿੱਤੀ ਹੈ ਅਤੇ ਗੈਰ ਜ਼ਿੰਮੇਵਾਰ ਲੋਕ ਨੇ।
ਚੋਰ ਮਨਮੌਜੀ ਨੇ, ਚੋਰ ਨਿਡਰ ਨੇ, ਚੋਰਾਂ ਨੂੰ ਕਿਸੇ ਦਾ ਭੈ ਨਹੀਂ ਹੈ, ਚੋਰ ਬੇਖੌਫ ਹੈ, ਚੋਰ ਦਿਨ ਦਿਹਾੜੇ ਡਾਕਾ ਮਾਰਨ ਤੋਂ ਵੀ ਨਹੀਂ ਡਰਦੇ, ਚੋਰ ਲੁੱਟਾਂ ਖੋਹਾਂ ਕਰਦੇ ਆ। ਪਰ ਕੀ ਕਰੀਏ, ਆਮ ਜਨਤਾ ਦੀ ਮੁੱਠੀ ਵਿੱਚ ਆਈ ਹੋਈ ਹੈ ਜਾਨ। ਸਾਥੀਓ, ਸਮਝ ਨਹੀਂ ਲੱਗਦੀ ਚੋਰਾਂ ਕੋਲ ਕਿਹੜਾ ਐਸਾ ਕਾਲਾ ਇਲਮ ਹੈ ਜਾਂ ਕਿਹੜੀ ਸੈਟਲਾਈਟ ਅਸਮਾਨ ਵਿੱਚ ਸਿੱਟੀ ਹੋਈ ਹੈ ਜਾਂ ਚੋਰਾਂ ਕੋਲ ਅਜਿਹਾ ਕਿਹੜਾ ਭੇਤੀ ਹੈ ਜਿਹੜਾ ਉਹਨਾਂ ਨੂੰ ਦੱਸ ਦਿੰਦਾ ਹੈ ਕਿ ਕਿਹੜਾ ਮਕਾਨ ਸੁੰਨਾ ਹੈ ਤੇ ਕਿੱਥੇ ਪਿਆ ਹੈ ਕੀਮਤੀ ਸਮਾਨ। ਸਾਥੀਓ, ਚੋਰਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਕਿੱਥੇ ਪਿਆ ਹੈ ਕੀਮਤੀ ਸਮਾਨ? ਸਾਥੀਓ, ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ, ਨਾਲੇ ਇਹ ਵੀ ਅੰਦਾਜ਼ਾ ਲਾ ਲਓ ਪਿੱਛੇ ਦੇਖ ਕੇ ਕਿ ਲੋਕ ਕਿਸ ਕਦਰ ਡਰੇ ਹੋਏ ਆ। ਅਸੀਂ ਇਸ ਸਮੇਂ ਰਾਜਾ ਮਹੱਲੇ ਵਿਖੇ ਮੌਜੂਦ ਹਾਂ ਔਰ ਬਿਲਕੁਲ ਇੱਧਰ ਸੀਤਲਾ ਮਾਤਾ ਦਾ ਮੰਦਿਰ ਹੈ ਔਰ ਉਹਦੇ ਨਾਲ ਘਰ ਹੈ, ਮੰਦਿਰ ਦੇ ਬਿਲਕੁਲ ਨਾਲ ਘਰ ਹੈ, ਜਿੱਥੇ ਕੁਝ ਕਸ਼ਮੀਰ ਤੋਂ ਆਏ ਹੋਏ ਲੋਕ ਕਿਰਾਏ ਤੇ ਰਹਿੰਦੇ ਹਨ। ਉਹਨਾਂ ਨੇ ਇਹ ਘਰ ਕਿਰਾਏ ਤੇ ਲਿਆ ਹੋਇਆ ਹੈ। ਦੇਖੋ, ਅਜਨਬੀ ਨੇ ਸਾਡੇ ਲਈ, ਲੇਕਿਨ ਅਸੀਂ ਉਹਨਾਂ ਦਾ ਦਰਦ ਸਮਝਦੇ ਹਾਂ। ਜਿਹੜੇ ਸ਼ਹਿਰ ਵਾਸੀ ਆ, ਇਹ ਵੀ ਅਜਨਬੀਆਂ ਦਾ ਦਰਦ ਸਮਝਦੇ ਆ, ਪਰਦੇਸੀਆਂ ਦਾ ਦਰਦ ਸਮਝਦੇ, ਕਿਉਂਕਿ ਪੰਜਾਬ ਵਿੱਚੋਂ ਆਏ ਆ। ਸੀਜ਼ਨ ਤੁਹਾਨੂੰ ਪਤਾ ਕਿ ਸਰਦੀਆਂ ਦਾ ਸੀਜ਼ਨ ਹੈ, ਤਾਂ ਉਧਰੋਂ ਨਿੱਘੇ ਕੱਪੜੇ ਲੈ ਕੇ ਆਏ ਕਿ ਇੱਥੇ ਆ ਕੇ ਬਿਜ਼ਨਸ ਕਰਾਂਗੇ, ਵਪਾਰ ਕਰਾਂਗੇ, ਆਪਣੇ ਹੱਥਾਂ ਦੀਆਂ ਲਕੀਰਾਂ ਨੂੰ ਬਦਲਾਂਗੇ। ਤਾਂ ਥੱਲੇ ਗਰਾਊਂਡ ਫਲੋਰ ਜਿਹੜਾ ਖਾਲੀ ਹੈ, ਫਸਟ ਫਲੋਰ ਤੇ ਉੱਤੇ 6 ਜਿਹੜੇ ਆ ਕਸ਼ਮੀਰ ਤੋਂ ਆਏ ਹੋਏ ਪਰਦੇਸੀ ਰਹਿੰਦੇ ਆ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਡੇ ਲਈ ਅਜਨਬੀ ਨੇ, ਲੇਕਿਨ ਅਸੀਂ ਇਹਨਾਂ ਦਾ ਦਰਦ ਬਖੂਬੀ ਸਮਝਦੇ ਹਾਂ। ਆਪਣਾ ਪਰਿਵਾਰ ਛੱਡ ਕੇ, ਬੱਚੇ ਛੱਡ ਕੇ ਸਾਡੇ ਸ਼ਹਿਰ ਇੱਥੇ ਆਏ ਹੋਏ ਆ, ਤਾਂ ਜੋ ਜਿਹੜੇ ਗਰਮ ਕੱਪੜੇ ਲਿਆ ਇਹਨਾਂ ਨੇ ਉੱਥੋਂ ਲਿਆਂਦੇ ਆ ਕਸ਼ਮੀਰ ਤੋਂ, ਉਹਨਾਂ ਨੂੰ ਵੇਚ ਸਕਣ, ਥੋੜ੍ਹਾ ਬਹੁਤਾ ਪ੍ਰੋਫਿਟ ਕਮਾ ਸਕਣ। ਲੇਕਿਨ ਇਹਨਾਂ ਨਾਲ ਇੱਕ ਧੱਕਾ ਹੋ ਗਿਆ। ਤੁਹਾਨੂੰ ਇੱਕ ਵਾਰੀ ਸਿਚੁਏਸ਼ਨ ਦਿਖਾ ਦੇਣਾ, ਉਸ ਤੋਂ ਬਾਅਦ ਗੱਲ ਕਰਾਂਗੇ। ਜਿਹੜੇ ਕਸ਼ਮੀਰ ਤੋਂ ਵੀਰ ਆਏ ਹੋਏ ਆ, ਹੁੰਦਾ ਕੀ ਹੈ ਜੀ ਕਿ ਆਹ ਜਿਹੜਾ ਦਰਵਾਜ਼ਾ ਆ, ਇਹਦੇ ਕਹਿੰਦੇ ਸੈਂਟਰ ਲੌਕ ਲੱਗਾ ਸੀਗਾ, ਤੇ ਚੋਰ ਕੀ ਕਰਦੇ ਆ, ਚੋਰ ਕਿਚਨ ਅੰਦਰ ਦਾਖਲ ਹੁੰਦੇ ਆ। ਆਹ ਜਿਹੜੀ ਖਿੜਕੀ ਦੀ ਸਪੇਸ ਇੱਥੇ ਰੱਖੀ ਹੋਈ ਹੈ, ਕਿਉਂਕਿ ਕਿਚਨ ਦੇ ਨਾਲ ਕਈ ਵੇਲੇ ਡਾਈਨਿੰਗ ਟੇਬਲ ਪਿਆ ਹੁੰਦਾ ਬਹੁਤੀਆਂ ਥਾਵਾਂ ਤੇ, ਤਾਂ ਇਸ ਸਪੇਸ 'ਚੋਂ ਇੱਕ ਚੋਰ ਐਂਟਰ ਕਰਦਾ ਹੈ। ਹੁਣ ਉਹ ਚੋਰ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ ਕਿ ਪਤਲਾ ਹੋਵੇਗਾ, ਮੋਟਾ ਚੋਰ ਇਹਦੇ ਅੰਦਰੋਂ ਦਾਖਲ ਨਹੀਂ ਹੋ ਸਕਦਾ। ਇਹਦੇ ਅੰਦਰੋਂ ਦਾਖਲ ਹੋਣ ਤੋਂ ਬਾਅਦ ਚੋਰਾਂ ਨੂੰ ਇਹ ਵੀ ਪਤਾ ਹੈ ਕਿ ਪੈਸੇ ਕਿੱਥੇ ਪਏ ਆ। ਚੋਰ ਆ ਜਿਹੜਾ ਤੁਸੀਂ ਦੇਖੋ ਕਿ ਇਹਨੂੰ ਹੀ ਦੇਖੋ ਕਿਵੇਂ ਤੋੜ ਦਿੰਦੇ ਆ, ਵੱਢ ਦਿੰਦੇ ਆ ਨਾਲ ਤੋਂ। ਔਰ ਇੱਥੇ ਅੰਦਰ ਆ ਕੇ ਜੋ ਸਾਡੇ ਤੱਕ ਸ਼ੁਰੂਆਤੀ ਜਾਣਕਾਰੀ ਪਹੁੰਚੀ ਹੈ, 35,000 ਰੁਪਇਆ ਨਗਦ ਚੋਰ ਇੱਥੋਂ ਚੋਰੀ ਕਰਕੇ ਲੈ ਜਾਂਦੇ ਆ, ਤੇ ਨਾਲ ਦੀ ਨਾਲ ਇੱਕ ਮੋਬਾਈਲ ਫੋਨ, ਔਰ ਜਿਹੜੇ ਇਹ ਕਸ਼ਮੀਰ ਤੋਂ ਵੀਰ ਆਏ ਹੋਏ ਆ ਦੱਸਦੇ ਆ ਕਿ ਕੁਝ ਸ਼ਾਲ ਜਿਹੜੇ ਆ, ਗਰਮ ਨਿੱਘੇ ਸ਼ਾਲ ਜਿਹੜੇ ਆ, ਉਹ ਵੀ ਚੋਰ ਜਿਹੜੇ ਚੋਰੀ ਕਰਕੇ ਲੈ ਜਾਂਦੇ ਆ। ਆਹ ਡੱਬਾ ਪਿਆ ਜੀ, ਸੋ ਆਹ ਫੋਨ ਦਾ ਡੱਬਾ ਹੈ। ਹੁਣ ਇੱਕ ਵਾਰੀ ਅਸੀਂ ਇਹਨਾਂ ਤੋਂ ਜਾਣਕਾਰੀ ਲੈ ਲੈਣ, ਕਿਉਂਕਿ ਦੇਖੋ ਇਹ ਸਿਚੁਏਸ਼ਨ ਨੂੰ ਆਪਾਂ ਸਮਝੇ, ਜਿਵੇਂ ਸਾਡੇ ਪੰਜਾਬੀ ਵੀਰ ਅਰਬ ਕੰਟਰੀਆਂ 'ਚ ਜਾਂਦੇ ਆ, ਬਿਜ਼ਨਸ ਕਰਨ ਜਾਂਦੇ ਆ, ਨੌਕਰੀਆਂ ਕਰਨ ਜਾਂਦੇ ਆ। ਇੱਧਰ ਦੇਖੋ ਆ, ਇੱਥੇ ਕਹਿੰਦੇ ਅਸੀਂ 6 ਜਾਣੇ ਪੈਂਦੇ ਆ। ਮੈਂ ਇਹਨਾਂ ਨੂੰ ਪੁੱਛਿਆ ਕਿ ਕਿਸ ਤੇ ਸ਼ੱਕ, ਕਹਿੰਦੇ ਭਾਜੀ ਸਵੇਰੇ 8 ਵਜੇ ਪਿੰਡਾਂ 'ਚ ਨਿਕਲ ਜਾਈਦਾ, ਗਲੀਆਂ ਮੁਹੱਲਿਆਂ 'ਚ ਨਿਕਲ ਜਾਈਦਾ, ਸਾਨੂੰ ਨਹੀਂ ਪਤਾ। 5 ਵਜੇ ਵਾਪਸ ਆਉਂਦੇ, ਫਿਰ ਆਪਣਾ ਰੋਟੀ ਟੁੱਕ ਤਿਆਰ ਕਰਦੇ ਆ, ਸਾਨੂੰ ਨਹੀਂ ਪਤਾ ਕਿ ਪਿੱਛੇ ਕੌਣ ਦਾਅ ਲਾ ਗਿਆ। ਲੇਕਿਨ ਮਾੜੀ ਹੋਈ ਇਹਨਾਂ ਦੇ ਨਾਲ। ਬਜ਼ੁਰਗ ਸਾਡੇ ਨਾਲ ਨੇ। ਅੰਕਲ, ਇੱਕ ਵਾਰੀ ਸਮਝਾ ਦਿਓ, ਤੁਸੀਂ ਸਵੇਰੇ ਕਿੰਨੇ ਵਜੇ ਗਏ ਸੀਗੇ?
सुबह 8:30 बजे निकला।
8:30 ਵਜੇ ਚਲੇ ਗਏ।
8:30 बजे।
ਕਿੰਨੇ ਜਾਣੇ ਰਹਿੰਦੇ ਤੁਸੀਂ?
6।
6 ਜਾਣੇ ਰਹਿੰਦੇ ਆ।
ਜੀ।
ਹੁਣ ਕੀ ਕੀ ਚੋਰੀ ਹੋਇਆ ਜੀ?
ਇੱਥੇ 35,000 ਕੈਸ਼।
ਨਗਦ?
ਨਕਦ।
ਠੀਕ ਹੈ।
बाकी 8-10 लाख का माल है, क्या पता ਕਿਹੜਾ पीस लेके गया तो इसमें।
ਪੀਸ ਵੀ ਲੈ ਗਏ ਜਿਹੜੇ?
हाँ।
ਚੁਣ ਚੁਣ ਕੇ ਲੈ ਕੇ ਗਏ ਕਿ ਜਿਹੜੇ ਹੱਥ 'ਚ?
नहीं, जो हाथ में आया वो ले गया, जो ਜੜਾ हाथ ਜੜਾ हाथ में आया वो ले गया।
ਤੁਹਾਡੇ ਕੋਲ ਆਣਾ, ਇੱਕ ਮਿੰਟ। ਅੱਛਾ, ਰਸੋਈ ਤੁਸੀਂ ਖੁੱਲੀ ਛੱਡ ਕੇ ਗਏ ਸੀ?
नहीं, रसोई बंद ਸੀ।
ਰਸੋਈ ਦਾ ਵੀ ਤਾਲਾ ਲੱਗਿਆ ਹੋਇਆ ਸੀ?
रसोई में भी ताला लगा था और दरवाजा भी बंद ਸੀ।
सबसे पहले मैं आया, मैंने लॉक खोली।
ਇੱਕ ਵਾਰੀ ਆਪਾਂ ਦਿਖਾ ਦਈਏ ਕਿ ਰਸੋਈ ਨੂੰ ਵੀ ਇਹ ਦੱਸਦੇ ਆ ਬਜ਼ੁਰਗ। ਤੁਹਾਡਾ ਨਾਮ ਕੀ ਹੈ ਜੀ?
सैफदीन।
ਸੈਫਦੀਨ। ਅੱਛਾ, ਇਹਨੂੰ ਵੀ ਜਿੰਦਰਾ ਲੱਗਿਆ ਹੋਇਆ ਸੀ?
बिल्कुल, ये भी बंद ਸੀ। जब मैं आया, ये बिल्कुल लॉक बंद ਸੀ, मैंने खोली।
ਅੱਛਾ, ਇਹ ਬੰਦ ਸੀ।
जब ये लॉक खोली मैंने, डगी यहाँ रखी, वो दरवाज़ा खुला देखा मैंने, मैंने आवाज़ मारी।
ਅੱਛਾ, ਫਿਰ ਘਬਰਾ ਗਏ ਤੁਸੀਂ?
मैं घबरा गया, मैं बाहर निकल गया।
ਇਹਦੇ ਜਿੰਦਾ ਜਿਹੜਾ ਲੱਗੇ ਸੀ ਉਹ ਕਿੱਥੇ ਆ?
ये यहाँ जिंदा कोई पता नहीं कहाँ रखा जिंदा।
ਹਾਂ ਸਰ, ਇੱਕ ਮਿੰਟ ਵਿੱਚ ਇੱਧਰ ਦਿਖਾਓ, ਸੱਟਾਂ ਇੱਥੇ ਵੀ ਵੱਜੀਆਂ ਲੱਗਦੀਆਂ। ਤਾਂ ਕਿਚਨ ਦੇ ਦਰਵਾਜ਼ੇ ਨੂੰ ਵੀ ਜਿਹੜਾ ਲੌਕ ਲੱਗਾ ਸੀਗਾ, ਜੋ ਬਜ਼ੁਰਗ ਦੱਸ ਰਹੇ ਆ, ਸੈਫਦੀਨ ਜੀ ਦੱਸ ਰਹੇ ਆ। ਆਜੋ ਸਰ, ਆਪਣੇ ਹੱਥਾਂ ਦੀਆਂ ਲਕੀਰਾਂ ਬਦਲਣ। ਇਹ ਦੇਖੋ, ਬਜ਼ੁਰਗ ਉਮਰ ਹੈ, ਸਾਡੇ ਦੇਸ਼ ਦੇ ਬਸ਼ਿੰਦੇ ਨੇ, ਬਜ਼ੁਰਗ ਉਮਰ ਹੈ, ਕਸ਼ਮੀਰ ਤੋਂ ਕਿੱਡੀ ਦੂਰੋਂ ਇੱਥੇ ਸਾਡੇ ਸ਼ਹਿਰ ਆ ਕੇ ਕੰਮ ਕਰਦੇ ਆ ਤਾਂ ਜੋ ਆਪਣੇ ਪਰਿਵਾਰ ਨੂੰ ਅੱਛੀ ਰੋਟੀ ਰੋਜ਼ੀ ਦੇ ਸਕਣ। ਔਰ ਚੋਰ ਆ ਜੋ ਕਰਕੇ ਗਏ ਆ ਕਾਰਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਚੋਰਾਂ ਦਾ ਦੀਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਹੈ। ਹੋਰ ਕੋਈ ਨੁਕਸਾਨ ਹੋਇਆ ਹੋਵੇ, ਤੁਸੀਂ ਸਾਂਝਾ ਕਰਨਾ ਚਾਹੋ?
बस ਹੁਣ यही पता है कि एक 35,000 नकद, मोबाइल एक और पता नहीं कितना पीस उठा के माल ले लिया।
ਤਾਂ ਚਲੋ, ਜੇਕਰ ਤੁਹਾਡੇ ਕੋਈ ਗਲੀਆਂ ਮੁਹੱਲਿਆਂ 'ਚ ਸ਼ਾਲ ਵੇਚਣ ਆਉਂਦਾ ਤਾਂ ਧਿਆਨ ਰੱਖਿਓ, ਚੋਰੀ ਦਾ ਮਾਲ ਵੀ ਹੋ ਸਕਦਾ ਤੇ ਨਿਗਾਹ ਸ਼ਾਇਦ ਮੁੜ ਕੇ ਉਹ ਤੁਹਾਡੇ ਘਰ ਤੇ ਵੀ ਰੱਖਣ, ਕਿਉਂਕਿ ਇੱਥੇ ਵੀ ਪਹਿਲਾਂ ਭੇਤ ਜ਼ਰੂਰ ਲਿਆ ਹੋਵੇਗਾ। ਕਿਸ ਤੇ ਸ਼ੱਕ ਹੈ ਅੰਕਲ?
ना, ऐसे किस पर शक करेंगे?
ਸ਼ੱਕ ਕਿਸੇ ਤੇ। ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ, ਇੱਕ ਵਾਰੀ ਉਹ ਸਿਚੁਏਸ਼ਨ ਨੂੰ ਸਮਝ ਲੈਣ, ਬਾਅਦ ਵਿੱਚ ਅਸੀਂ ਉਹਨਾਂ ਨਾਲ ਗੱਲ ਕਰਦੇ। ਤੁਸੀਂ ਕੁਝ ਕਹਿ ਰਹੇ ਸੀਗੇ?
सर, यही करें, बस हमारे को इंसाफ मिलना चाहिए सर। हम सवेरे 8:30 निकले, छः बंदे हैं हम, वो है ठेकेदार, वो 35।
ਸ਼ੱਕ ਹੈ ਕਿਸੇ ਤੇ ਸ਼ੱਕ?
नहीं, शक किसी पास नहीं है सर, शक किसी पास नहीं। जब शक किसी के पास है, फिर तुम्हारे को नहीं रिपोर्ट।
ਤਾਂ ਇਹਦਾ ਮਤਲਬ ਦਿਨ ਦਿਹਾੜੇ ਹੋਈ ਨਾ ਚੋਰੀ?
दिन दहाड़े हुआ। हम सवेरे 8:30 निकला, जब हम वो बाबा आया, पहले से बाबा आया, उन्होंने, मैं उधर पेंड में था।
ਨਹੀਂ, ਪਰ ਕਿਸੇ ਨੂੰ ਪਤਾ ਤਾਂ ਹੋਊਗਾ ਕਿ 35,000 ਤੁਹਾਡੇ ਟਰੰਕ 'ਚ ਪਏ ਹੋਏ ਆ।
वो किसी को पता नहीं है बस हम नहीं, वो ठेकेदार।
ਕਿਸੇ ਕੋ ਨਹੀਂ ਪਤਾ? ਫਿਰ ਜਾਂ ਕਿਸੇ ਨੇ ਘੋਕ ਰੱਖੀ ਹੈ ਕਿ ਕਿੰਨੇ ਵਜੇ ਜਾਂਦੇ ਆਂਦੇ ਆ।
हाँ सर, बस हमें ये
ਤਾਂ ਤੁਸੀਂ ਘਰ ਦੇ ਮਾਲਕ ਹੋ?
हम सर ये भी मांगता है इंसाफ।
ਹਾਂਜੀ, मैं नीचे रहता हूँ।
ਅੱਛਾ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੋਗਿੰਦਰਪਾਲ, ਉੱਦਾਂ ਕਾਲਾ ਕਹਿੰਦੇ ਮੈਨੂੰ।
ਠੀਕ ਹੈ ਜੀ।
ਹਾਂਜੀ,
ਕਾਲੇ ਭਾਜੀ, ਕੋਈ ਸ਼ੱਕ ਹੈ ਕਿਸੇ ਤੇ ਇੱਥੇ?
ਇੱਦਾਂ ਹੁਣ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਮੈਂ ਸਵੇਰ ਨੂੰ 9 ਵਜੇ ਗਿਆ, ਇਹਨਾਂ ਦੇ ਬੰਦੇ ਥੱਲੇ ਸੀ, ਮੈਂ ਥੱਲੇ ਰਹਿਣਾ।
ਤੁਸੀਂ ਥੱਲੇ ਰਹਿੰਦੇ ਆ? ਅੱਛਾ, ਥੱਲੜਾ ਪੋਰਸ਼ਨ ਤੁਸੀਂ ਰਹਿੰਦੇ ਆ।
ਮੈਂ ਥੱਲੇ ਪੁੱਛ, ਮੈਂ 9 ਵਜੇ ਗਿਆ ਸਵੇਰ ਨੂੰ, ਇਹਨਾਂ ਦੇ ਬੰਦੇ ਸਾਈਕਲ 'ਤੇ ਸਮਾਨ ਲੱਦਦੇ ਸੀ। ਮੈਂ ਚੱਲ ਗਿਆ, ਇਹਨਾਂ ਨੂੰ ਕਹਿੰਦਾ ਨਾ ਲੋਕ ਲਾ ਕੇ ਜਾਇਆ ਕਰੋ, ਇਹ ਥੱਲੇ ਲੋਕ ਨਹੀਂ ਲਾ ਕੇ ਜਾਂਦੇ, ਲੋਕ ਨਹੀਂ ਲੱਗਾ ਸੀ
ਮੇਨ ਗੇਟ ਤੇ ਲੋਕ ਨਹੀਂ ਲੱਗੇ। ਇਹ ਵੀ ਤੁਹਾਡੀ ਵੀ ਅਣਗਹਿਲੀ ਰਹਿ ਗਈ ਨਾ, ਮੇਨ ਗੇਟ ਤੇ ਲੋਕ ਨਹੀਂ ਲਾਏ।
ਮੇਨ ਗੇਟ 'ਤੇ, ਲੋਕ ਨਹੀਂ। ਅੱਗੇ ਮੈਂ ਕਈ ਵਾਰ ਬੋਲਾ इसको, ਲੋਕ ਨੀਚੇ ਲਗਾ ਕੇ ਜਾਇਆ ਕਰੋ।
ਤੇ ਥੱਲੇ ਤੁਸੀਂ ਕਿੰਨੇ ਜਾਣੇ ਰਹਿੰਦੇ ਆ?
ਮੈਂ ਹੀ ਰਹਿੰਦਾ।
ਇਕੱਲੇ ਹੀ ਰਹਿੰਦੇ ਆ?
ਹਾਂਜੀ, ਮੈਂ ਸਵੇਰੇ 9 ਵਜੇ ਚੱਲ ਜਾਂਦਾ।
ਤੁਸੀਂ ਵੀ ਕੰਮ ਤੇ ਗਏ ਹੋਏ ਸੀ? ਤੁਸੀਂ ਕੀ ਕੰਮ ਕਰਦੇ ਹੋ?
ਮੇਰੇ ਨਹਿਰੂ ਗੇਟ 'ਤੇ ਦੁਕਾਨ ਆ।
ਅੱਛਾ ਜੀ।
ਹਾਂਜੀ,
ਤੇ ਕੱਲ ਤੁਹਾਡੇ ਬ੍ਰਦਰ ਦਾ ਵੀ ਫੋਨ ਚੱਕ ਹੋਇਆ?
ਮੈਨੂੰ ਅਭੀ ਹੁਣੇ ਦੱਸਿਆ।
ਠੀਕ ਹੈ ਜੀ।
ਉਹ ਅਲੱਗ ਰਹਿੰਦੇ ਆ।
ਉਹ ਅਲੱਗ ਰਹਿੰਦੇ ਆ।
ਹਾਂਜੀ, ਉਹ
ਠੀਕ ਹੈ, ਦੇਖੋ ਇੱਥੇ ਤੁਹਾਡੀ ਵੀ ਗੱਲ ਹੁਣ ਸਾਹਮਣੇ ਆ ਰਹੀ ਕਿ ਤੁਸੀਂ ਮੇਨ ਗੇਟ ਤੇ ਲੌਕ ਲਾ ਕੇ ਨਹੀਂ ਗਏ, ਔਰ ਜਿਹੜੇ ਘਰ ਬੈਠੇ ਦੇਖ ਰਹੇ ਉਹਨਾਂ ਨੂੰ ਵੀ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ, ਚੌਕਸ ਰਹੋ। ਦੇਖੋ, ਮੈਂ ਬੜੀ ਵਾਰ ਕਹਿ ਚੁੱਕਾ ਕਿ ਅਸੀਂ ਆਪਣਾ ਸਮਾਨ ਰੱਖ ਕੇ ਭੁੱਲ ਜਾਂਦੇ ਹਾਂ, ਅਸੀਂ ਭੁੱਲ ਜਾਂਦੇ ਹਾਂ ਲੋਕ ਲਾਇਆ ਕਿ ਨਹੀਂ ਲਾਇਆ। ਚੋਰਾਂ ਨੂੰ ਯਾਦ ਰਹਿੰਦਾ, ਚੋਰਾਂ ਦੇ ਭੇਤੀਆਂ ਨੂੰ ਯਾਦ ਰਹਿੰਦਾ ਕਿ ਕਿਹਨੇ ਲੋਕ ਸੁੰਨਾ ਛੱਡਿਆ, ਕਿਹਨੇ ਲੋਕ ਨਹੀਂ ਲਾਇਆ, ਕਿਹਦਾ ਘਰ ਸੁੰਨਾ, ਕਿਹਦੇ ਘਰ 'ਚ ਕਿਹੜਾ ਕਿੱਥੇ ਸਮਾਨ ਪਿਆ। ਹੁਣ ਚੋਰਾਂ ਕੋਲ ਕਾਲਾ ਇਲਮ ਹੈ ਕਿ ਇਹਨਾਂ ਨੂੰ ਕੋਈ ਸੈਟਲਾਈਟ ਸਿੱਟੀ ਆ, ਇਹ ਸਾਨੂੰ ਨਹੀਂ ਪਤਾ। ਪਰ ਅਸੀਂ ਉਮੀਦ ਕਰਦੇ ਤੁਹਾਡੇ ਨਾਲ ਇਨਸਾਫ ਹੋਵੇ। ਅਸੀਂ ਜਿਹੜਾ ਜ਼ਰੂਰ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਮੰਗ ਕਰਾਂਗੇ ਕਿ ਕੈਮਰੇ ਜਿਹੜੇ ਚੈੱਕ ਕੀਤੇ ਜਾਣ।
ਕੈਮਰੇ ਲੱਗੇ ਸਾਹਮਣੇ।
ਦੇਖੋ, ਦਿਲ ਉਦਾਸ ਹੋ ਗਏ।
नहीं सर, दिन भर घूमता है।
ਉਹ ਰਾਤ ਤੋਂ ਹੋਣਾ ਹੀ ਆ, ਪੈਸੇ ਨੁਕਸਾਨ ਹੁਆ।
जब ये बात हुआ है, घर परिवार छोड़कर, माँ बाप बच्चे छोड़कर आया। ये भी अपना पैसा नहीं है, ये भी ठेकेदार है लुधियाना का, ये उनका माल है। हम हफ्ते बाद उनका पैसा भेजता है अकाउंट में।
ਅੱਛਾ,
हमें सवेरे भी माल आया, वो तो नहीं छेड़ेगा पैसा।
ਆਪ ਕਸ਼ਮੀਰ ਚ ਕੀ ਹਾਲਾਤ ਹੈ ਤੁਹਾਡੇ ਉੱਥੇ?
ठीक है, शुक्र अल्लाह का, कश्मीर में वो रहा बढ़िया।
ਸ਼ੁਕਰ ਹੈ, ਪਰ ਮਿਹਨਤ ਇੱਥੇ ਕਰਨਾ ਇੱਕ ਸੀਜ਼ਨ ਹੈ।
हाँ, मेहनत है, क्यों उधर बर्फ़ पड़ता है, इस वजह हम इधर आता है ये 3-4 महीने का।
ਚਲੋ ਮੁਨਾਫਾ ਹੁੰਦਾ ਕੁਝ ਲੈ ਕੇ ਜਾਈਏ, ਲੇਕਿਨ ਇਹ ਹੁਣ
हाँ, जाता जब बंदा मेहनत करता है कुछ नहीं कुछ बनता है। अगर कुछ गलत काम लगेगा तो कुछ नहीं मिलेगा। हम अपने हाथों से कमाता है।
नहीं देखो, हाँ हम आपकी कदर करते हैं, इंसानियत नाते।
नहीं, हम आपको शुक्रगुजार है सर, आप आया इधर। अब ये ठेकेदार का सारा माल है, ये अपना माल भी हमारा नहीं है, अपना पैसा भी नहीं है।
मतलब तो आपकी देनदारी तो खड़ गई।
हाँ,
अभी जो पूरा सीजन मेहनत करोगे वो तो पैसे देने ही है, चुकाने ही है।
वो तो उसका चुकाना है, वो तो नहीं बख्शेगा, वो तो नहीं बख्शेगा।
ਇਹ ਤੁਹਾਡੇ ਬ੍ਰਦਰ ਆ ਗਏ ਨੇ ਜੀ।
अब इधर हम भाग जाएंगे, वो घर आएंगे, घर भी उसका पैसा देना है, नहीं तो इधर उसका तो पैसा देना है। मगर हम यही चाहते हैं हमें इंसाफ मिलना चाहिए।
ਦੇਖੋ ਕਈ ਵੇਲੇ
क्योंकि हम एक बात तो शुक्र कर रहे हैं, बाबा नहीं बेचारा जान छड़ गया है इसका।
ਹਾਂ
क्या अगर इधर वो होता है, बाबा आया, वो उस अटैक कर सकता है।
ਅਟੈਕ ਕਰ ਸਕਦੇ, ਹਮਲਾ ਕਰ ਸਕਦੇ ਸੀ।
हम ये अल्लाह का शुक्र करता है बाबा बच गया।
ਸਹੀ ਹੈ।
ਦੇਖੋ ਬਾਬੇ ਤੇ ਅਟੈਕ ਵੀ ਕਰ ਸਕਦੇ, ਹਮਲਾ ਕਰ ਸਕਦੇ ਸੀ।
हमला कर सकते हैं हम ये।
ਇਹ ਪਤਾ ਨਹੀਂ ਕਿੰਨੇ ਬੰਦੇ ਆ ਕਿੰਨੇ ਨਹੀਂ, ਇਦਾਂ ਨੂੰ ਕਹਿਣ ਕੱਲੇ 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 ਬੰਦੇ ਦਾ ਕੰਮ ਨਹੀਂ ਹੈਗਾ।
ਕੱਲਾ ਤਾਂ ਕੱਲੇ ਦਾ ਕੰਮ ਤਾਂ ਨਹੀਂ। ਦੇਖੋ ਭਾਜੀ, ਦੇਖੋ ਹੌਸਲਾ ਦੇਖੋ, ਆਲੇ ਦੁਆਲੇ ਕਿੰਨੀ ਵਸੋਂ ਆ, ਇੱਧਰ ਵੀ ਘਰ ਆ, ਉੱਧਰ ਵੀ ਘਰ ਆ।
ਹੂੰ ਹੂੰ ਹੂੰ
ਔਰ
मैं परसों कुत्ता, सर एक बात है, परसों कुत्ता ने काटा इधर से।
ਬਾਬਾ ਉੱਪਰ ਆ ਜਾ, ਕੋਠੇ ਚੜਿਆ
ਆਪਕੋ
मैं दिन भर बैठा इधर, मैं दिन भर इधर बैठा, मेरे डर लगा है कुछ ना तो, मगर मैं ये भी खुश आमदीद सारे इधर है, दिन में कुछ नहीं होता है, कोई नहीं आया इधर दिन में।
ਆ ਪੌੜੀਆਂ ਦੇ ਨਾਲ ਇੱਕ ਮੰਦਰ ਦੇ ਨਾਲ ਬਿਲਕੁਲ।
ਦੇਖੋ ਇੰਨੀ ਵਸੋਂ ਹੈ, इतने लोग आसपास रहते हैं।
ਬਾਬਾ ਆਇਆ ਥੱਲੇ ਹੁੰਦਾ।
हम शुक्रगुजार है आपका और पंजाब पुलिस का भी, सारे को भी। चलो आप ये हमारा किस्मत में होता है ऐसी, हमारा
नहीं, आप हमारे भाई हो, हमारे लिए आप भी रिस्पेक्टेड हो, आप इतनी मेहनत करने इधर आए हो। हमारे पंजाबी भी तो पूरे वर्ल्ड में जाते हैं तो लोग सभी की सहानुभूति मिलती है ना।
सारे कश्मीर में भी आता है, हर जगह पर है।
आप हमारे भाई हो, आपके साथ इंसाफ होना चाहिए। ਤੁਸੀਂ ਦੱਸੋ ਜੀ, ਆਪਾਂ ਇਹਨਾਂ ਦੀ ਹੁਣ ਕਿਵੇਂ ਮਦਦ ਕਰ ਸਕਦੇ?
बस यही हम गुजारिश।
ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਪਹਿਲਾਂ ਦੇਖੋ, ਇਹ ਮਕਾਨ ਮਾਲਕ ਨੇ, ਇਹਨਾਂ ਦੇ ਬ੍ਰਦਰ ਵੀ ਇੱਥੇ ਨਾਲ ਆ, ਇਹਨਾਂ ਦੇ ਮਿਸਿਸ ਵੀ ਇੱਥੇ ਖੜੇ ਆ, ਕਾਫੀ ਸਮੇਂ ਤੋਂ ਖੜੇ ਆ ਔਰ ਇਹਨਾਂ ਲਈ ਭਾਵੁਕ ਵੀ ਆ, ਇਮੋਸ਼ਨਲ ਵੀ ਆ ਪੂਰਾ ਪਰਿਵਾਰ ਕਿ ਇਹਨਾਂ ਦਾ ਨੁਕਸਾਨ ਹੋਇਆ ਗਰੀਬ।
ਗਰੀਬ ਬੰਦੇ ਆ ਵਿਚਾਰੇ, ਜਿਹੜਾ ਨੁਕਸਾਨ ਹੋਇਆ ਇਹਨਾਂ ਨੂੰ ਭਰਪਾਈ ਹੋਣੀ ਚਾਹੀਦੀ ਆ।
ਹਾਂ, ਕੱਲ ਤੁਹਾਡਾ ਵੀ ਹੋ ਗਿਆ ਨੁਕਸਾਨ।
ਮੇਰਾ ਕੱਲ ਗੱਡੀ 'ਚ ਹਾਲਾਤ ਔਖੇ ਹੀ ਆ ਜੀ, ਦਿਨ ਪਰ ਦਿਨ ਬਹੁਤ ਜ਼ਿਆਦਾ ਗੰਭੀਰ ਹੋ ਰਿਹਾ ਆ।
ਹੁਣ ਇਹ ਹਾਲਾਤ ਕੀ ਕਹਿ ਰਹੇ ਆ? ਅੱਛਾ, ਤੁਹਾਡੀ ਵੀਡੀਓ ਤੇ ਮੈਂ ਕੱਲ ਕਮੈਂਟ ਪਾ ਰਿਹਾ ਸੀ, ਲੋਕੀ ਕਹਿੰਦੇ ਸਾਨੂੰ ਤਾਂ ਨਹੀਂ ਵੀ ਨਹੀਂ ਪਤਾ, ਜਾਂਦੇ ਤੇ ਸਾਨੂੰ ਚੱਕ ਕੇ ਨਾ ਲੈ ਜਾਣ।
ਚੋਰਾਂ ਦੇ ਇੰਨੇ ਹੈ ਖੁੱਲ ਗਏ ਆ।
ਉਹੀ ਤਾਂ ਗੱਲ ਆ, ਉਹੀ ਗੱਲ ਆ, ਮੈਂ ਗੱਡੀ ਦੇ ਵਿੱਚ ਮੋਬਾਈਲ ਪਿਆ ਹਿਆਂ ਕਿੰਨਾ ਦੇਖੋ ਕਿੰਨਾ ਬਾਜ਼ਾਰ ਉੱਥੇ ਪੂਰਾ ਬਾਜ਼ਾਰ ਭਰਿਆ ਆ, ਬੜੇ ਬਾਜ਼ਾਰ ਚੋਂ ਚੱਕ ਕੇ ਲੈ ਗਏ।
ਇਹ ਭਰਿਆ ਇਲਾਕਾ ਆ, ਸੰਘਣੀ ਆਬਾਦੀ ਹੈ, ਫਿਰ ਵੀ ਆਉਣਾ।
ਮੈਂ ਰਿਹਾਇਸ਼ ਮੇਰੀ ਪਹਿਲਾਂ ਇੱਥੇ ਹੀ ਹੁੰਦੀ ਸੀਗੀ, ਅੱਜ ਤੱਕ ਇੱਕ ਚੁਆਨੀ ਦੀ ਨੁਕਸਾਨ ਨਹੀਂ ਹੋਇਆ ਅੱਜ ਤੱਕ। ਹਾਂ, ਨਾਲ ਮੰਦਰ ਆ,
ਨਾਲ ਮੰਦਰ ਹੈ, ਹਯਾ ਦੇਖੋ ਕਿੱਡਾ ਵੱਡਾ ਹੌਸਲਾ, ਕਿੱਡਾ ਜ਼ਿਆਦਾ ਨਾ ਡਰ।
ਡਰਨਾ ਦੀ ਚੀਜ਼ ਹੀ ਹੈ ਨਹੀਂ, ਡਰਨਾ ਦੀ ਚੀਜ਼ ਹੀ ਹੈ ਨਹੀਂ, ਬੇਡਰ।
ਤੇ ਹੁਣ CCTV ਕੈਮਰੇ ਜਿਹੜੇ ਆ ਉਹ ਪੁੱਛਿਆ,
ਉਹ ਹੁਣ ਚੈੱਕ ਕਰਦੇ ਆ, ਦੇਖਦੇ ਆ ਕੋਈ ਨਿਕਲਦਾ।
ਕਿਉਂਕਿ ਦੇਖੋ ਇੱਕ ਕਲੂ ਵੀ ਮਿਲ ਗਿਆ, ਪੁਲਿਸ ਦੀ ਵੀ ਸਹਾਇਤਾ ਹੋ ਜਾਏਗੀ, ਸਾਡੀ ਵੀ ਸਹਾਇਤਾ ਹੋ ਜਾਏਗੀ, ਇਹਨਾਂ ਦੀ ਸਹਾਇਤਾ ਵੀ ਹੋ
ਹੂੰ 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 ਬਿਲਕੁਲ ਬਿਲਕੁਲ, ਤੁਹਾਡੀ ਤਾਂ ਬਹੁਤ ਸਾਡਾ ਧੰਨਵਾਦ ਕਰਦਾ ਮੈਂ ਸੂਰੀ ਸਾਹਿਬ, ਬਹੁਤ ਧੰਨਵਾਦ ਤੁਹਾਡਾ ਕਰਦਾ ਜਿਹੜੇ ਤੁਸੀਂ ਕੋਆਪਰੇਟ ਕਰਦੇ ਆ, ਤੁਸੀਂ ਸਾਡੀ ਗੱਲ ਸੁਣਦੇ ਆ।
ਜਾਏਗੀ। ਹਾਂਜੀ ਜੀ ਜੀ। ਦੇਖੋ ਸਾਡਾ ਪਰਿਵਾਰ ਹੈ ਸਾਰਾ, ਇਹ ਵੀ ਸਾਡਾ ਪਰਿਵਾਰ ਹੀ ਹੈ। ਮੈਂ ਤਾਂ ਉਹਨਾਂ ਦੀ ਗੱਲ ਸਹੀ ਕਹਿ ਰਿਹਾ ਕਿ ਬਾਬਾ ਅਗਰ ਇਕੱਲਾ ਹੁੰਦਾ, ਕੋਈ ਅਟੈਕ ਕਰ ਦਿੰਦਾ, ਹਮਲਾ ਕਰ ਦਿੰਦਾ,
ਇੱਕ ਛੇਣੀ ਅੰਦਰ ਪਈ ਐ, ਐਡੀ ਐਡੀ ਵੱਡੀ ਛੇਣੀ ਪਈ ਹੈ, ਨਵੀਂ ਛੇਣੀ ਲਿਆਂਦੀ ਉਹਨਾਂ ਨੇ।
ਹੋ ਸਕਦਾ ਮਾਰ ਵੀ ਸਕਦੇ ਸੀ ਸੈਣੀ ਇਹਦੇ।
ਦੇਖੋ ਉਹਨੇ ਢਿੱਲ ਥੋੜ੍ਹੇ ਕਰਨੀ ਹੈ।
ਹਾਂਜੀ, ਨਹੀਂ ਢਿੱਲ ਨਹੀਂ ਸੀ ਕਰਨੀ ਉਹਨਾਂ ਨੇ।
ਇਹ ਸਾਨੂੰ ਸਾਡੇ ਬਾਬੇ ਵਰਗਾ ਲੱਗਦਾ ਕਿਉਂਕਿ ਸਾਡੇ ਅੰਦਰ ਇਨਸਾਨੀਅਤ ਹੈ। ਜਿਨ੍ਹਾਂ ਨੂੰ ਸਿਰਫ ਨਸ਼ਾ ਦੀਂਦਾ, ਜਿਨ੍ਹਾਂ ਨੂੰ ਚੋਰੀ ਦੀਂਦੀ ਆ, ਉਹਨਾਂ ਨੂੰ ਇਹ ਬਾਬਾ ਆਪਣਾ ਨਹੀਂ ਨਾ ਲੱਗਣਾ।
ਕਿਉਂਕਿ ਜਿਹੜੇ ਬੰਦੇ ਇਹ ਕੰਮ ਕਰਦੇ ਆ ਉਹ ਤਾਂ ਅੰਨੇ ਹੋਏ ਹੁੰਦੇ ਨਸ਼ੇ 'ਚ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਚੰਗਾ ਮਾੜਾ ਖਰਾ ਖੋਟਾ, ਅਗਲੇ ਮਾਰ ਕੇ ਹੋ ਜਾਂਦੇ ਆ। ਕੀ ਕਰਨਾ, ਇਹਦਾ ਸ਼ੁਕਰ ਕਰੋ ਇਹਦਾ ਬਚਾਅ ਹੋ ਗਿਆ ਇਹਨੇ।
ਪਰਦੇਸੀ ਬੰਦੇ ਵਿਚਾਰੇ, ਇਹਨਾਂ ਤੇ ਮਤਲਬ ਦੁੱਖ ਇੰਨਾ ਲੱਗ ਰਿਹਾ ਨਾ ਇਸ ਟਾਈਮ ਬਹੁਤ ਜ਼ਿਆਦਾ।
ਦੇਖੋ ਆਪਣੇ ਹੱਥਾਂ ਦੀਆਂ ਲਕੀਰਾਂ ਬਦਲਣ ਆਏ ਇੱਥੇ ਮਿਹਨਤ ਕਰਨ।
ਮਤਲਬ ਕਿ ਮੈਂ ਇਹਨਾਂ ਲਈ ਤਾਂ ਇੰਨੀ ਹੈਲਪ ਲਈ ਵੀ ਕਰ ਸਕਦੀ ਹਾਂ ਕਿ ਮੈਂ ਇਹਨਾਂ ਵਿਚਾਰੇ ਸਿਲੰਡਰ ਲੈਣ ਗਏ, ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ, ਮੈਂ ਇਹਨਾਂ ਨਾਲ ਅੱਜ ਤੱਕ ਹਿਸਾਬ ਨਹੀਂ ਕੀਤਾ, ਕੋਈ ਗੱਲ ਨਹੀਂ, ਮੈਂ ਕਿਹਾ ਪਰਦੇਸੀ ਬੰਦੇ ਆ ਬੈਠੇ ਰਹਿਣਾ ਹੋਊ।
ਉਹ ਤੁਸੀਂ ਦੱਸ ਰਹੇ ਸੀ ਕਿਰਾਇਆ ਵੀ 15 ਦਿਨ ਬਾਅਦ ਲਿਆ,
ਹਾਂ, ਮੈਂ ਕਿਰਾਇਆ ਵੀ ਹੁਣ ਇਹਨਾਂ ਨੂੰ ਪਤਾ ਹੀ ਹੈ ਕਦੋਂ ਮੈਂ ਲੈ ਕੇ ਗਈ ਕਿਰਾਇਆ, ਚਲੋ ਜਿੱਦਾਂ ਕਹਿੰਦੇ ਰਹੇ ਮੈਂ ਕਰਦੀ ਰਹੀ ਹੈ ਨਾ। ਹੁਣ ਦੇਖੋ ਇਹ ਬਹੁਤ ਗਲਤ ਕੰਮ ਆ ਹੈ ਨਾ, ਘਰਾਂ ਦੇ ਵਿੱਚ ਰਹਿ ਕੇ ਇੰਨੀਆਂ ਇੰਨੀਆਂ ਚੋਰੀਆਂ ਹੋਣੀਆਂ,
ਸੜਕਾਂ ਤੇ ਹੋ ਜਾਣੀਆਂ।
ਕਿਤੇ ਸੇਫ ਨਹੀਂ ਬੰਦਾ ਕੋਈ ਹੈਗਾ, ਬੰਦਾ ਸੇਫ ਨਹੀਂ ਹੈਗਾ ਕਿਤੇ ਵੀ, ਨਾ ਘਰ 'ਚ ਨਾ ਬਾਹਰ।
ਬਹੁਤ ਜ਼ਿਆਦਾ ਬੁਰਾ ਹਾਲ।
ਹੁਣ ਘਰੋਂ ਬਾਹਰ ਜਾਂਦੇ ਡਰ ਤਾਂ ਸਤਾਉਂਦਾ ਹੀ ਰਹਿਣਾ। ਇਹ ਮੁੜ ਕੇ ਜਾਊਗੇ ਹੁਣ ਕਿ ਧਿਆਨ ਪਿੱਛੇ ਰਹਿਣਾ ਨਾ।
ਮਗਰ ਧਿਆਨ ਪਿੱਛੇ ਰਹਿਣਾ, ਬਿਲਕੁਲ ਧਿਆਨ ਪਿੱਛੇ ਰਹਿਣਾ ਜੀ। ਚਲੋ।
ਚਲੋ ਇੱਕ ਵਾਰ ਦੇਖਦੇ ਪ੍ਰਸ਼ਾਸਨ ਅੰਦਰ ਕਰ ਰਹੇ, ਤਫਤੀਸ਼ ਕਰ ਰਹੇ ਆ। ਕੀ ਮਾਮਲਾ ਸਰ ਸਮਝ ਆਇਆ ਜੀ?
ਇਨਫੋਰਮੇਸ਼ਨ ਆਈ ਸੀ ਸਾਨੂੰ ਹੁਣੇ 10 ਮਿੰਟ ਪਹਿਲਾਂ, ਨਾਲੇ ਮੌਕੇ 'ਤੇ ਪਹੁੰਚੇ, ਵੈਰੀਫਾਈ ਕਰ ਰਹੇ ਹਾਂ।
ਜੀ
ਵੈਰੀਫਾਈ ਕਰਕੇ ਜੋ ਵੀ ਗੱਲ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਵੇਂ ਪਰਿਵਾਰ ਦੱਸ ਰਿਹਾ ਜੀ, ਜਿਹੜੇ ਓਨਰ ਆ ਪ੍ਰਾਪਰਟੀ ਦੇ, ਕਿ ਬਾਹਰਲਾ ਮੇਨ ਗੇਟ ਖੁੱਲ੍ਹਾ ਸੀਗਾ ਤੇ ਆ ਕੇ ਜਿਹੜੇ ਅੰਦਰਲੇ ਲੋਕ ਭੰਨੇ ਗਏ ਆ ਜੀ।
ਹੂੰ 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 ਜਿਹੜੇ ਓਨਰ ਹੈ ਉਹ ਵੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਹੈ।
ਅੱਛਾ ਜੀ।
ਇਹਨਾਂ ਨੇ ਪ੍ਰਵਾਸੀ ਰੱਖੇ ਆ, ਇਤਲਾਹ ਨਹੀਂ ਦਿੱਤੀ, ਨਾ ਪੁਲਿਸ ਸਟੇਸ਼ਨ ਦਿੱਤੀ, ਨਾ ਹੋਰ ਪਾਸੇ ਦਿੱਤੀ ਹੈ, ਅਤੇ ਗੈਰ ਜ਼ਿੰਮੇਵਾਰ ਲੋਕ ਨੇ, ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ।
ਪਰ ਆਲੇ ਦੁਆਲੇ ਸਰ ਜਿਹੜੇ CCTV ਲੱਗੇ ਉਹ ਹੁਣ ਖੰਗਾਲੇ ਜਾਣਗੇ।
ਵੈਰੀਫਾਈ ਕਰਦੇ ਉਹਨਾਂ ਨੂੰ, ਦੇਖਦੇ ਪਏ ਜੋ ਵੀ ਕੰਮ।
ਠੀਕ। ਤਾਂ ਤੁਸੀਂ ਪੂਰੀ ਗੱਲਬਾਤ ਸੁਣ ਲਈ। SI Prem ਜੀ ਨੇ, ਉਹਨਾਂ ਨੇ ਦੱਸਿਆ ਕਿ ਵੈਰੀਫਾਈ ਕੀਤਾ ਜਾਏਗਾ ਪੂਰੀ ਸਿਚੁਏਸ਼ਨ ਨੂੰ ਔਰ ਫੋਰੈਂਸਿਕ ਟੀਮ ਨੂੰ ਵੀ ਜਿਹੜਾ ਇਤਲਾਹ ਕਰ ਦਿੱਤਾ ਗਿਆ। ਪਰ ਤੁਹਾਨੂੰ ਮੈਂ ਜਾਂਦੇ ਜਾਂਦੇ ਫਿਰ ਤੋਂ ਤਸਵੀਰਾਂ ਦਿਖਾ ਦਿੰਦਾ ਹੇਠਾਂ ਤੋਂ, ਕਿਉਂਕਿ ਜੋ ਹੁਣ ਪੂਰੀ ਗੱਲ ਸਾਡੇ ਤੱਕ ਪਹੁੰਚੀ ਹੈ ਉਹ ਇਹ ਹੈ ਕਿ ਥੱਲੇ ਜਿਹੜੇ ਓਨਰ ਆ ਉਹ ਇਕੱਲੇ ਰਹਿੰਦੇ ਆ ਔਰ ਉਹ ਵੀ ਕੰਮ ਤੇ ਚਲੇ ਜਾਂਦੇ ਆ। ਤੇ ਇਹ ਜਿਹੜਾ ਮੇਨ ਗੇਟ ਹੈ, ਇਹਨੂੰ ਲੋਕ ਲਾ ਕੇ ਨਹੀਂ ਗਏ ਸੀ ਜਿਹੜੇ ਇਹ ਪਰਦੇਸੀ ਵੀਰ ਜੰਮੂ ਤੋਂ ਆਏ ਹੋਏ, ਕਸ਼ਮੀਰ ਤੋਂ ਆਏ ਹੋਏ ਆ, ਇਹਨਾਂ ਨੇ ਇਹ ਜਿਹੜਾ ਮੇਨ ਗੇਟ ਹੈ ਇਹਨੂੰ ਲੋਕ ਨਹੀਂ ਲਾਇਆ। ਤਾਂ ਜੇਕਰ ਇਹਨੂੰ ਮੇਨ ਗੇਟ ਨੂੰ ਲੋਕ ਲਾ ਜਾਂਦੇ ਔਰ ਚੋਰ ਇੱਥੇ ਆ ਕੇ ਸੱਟਾਂ ਮਾਰਦੇ, ਲੋਕ ਭੰਨਣ ਦੀ ਕੋਸ਼ਿਸ਼ ਕਰਦੇ, ਤਾਂ ਆਂਦੇ ਜਾਂਦੇ ਰਾਹਗੀਰ ਕੋਈ ਨਾ ਕੋਈ ਤਾਂ ਦੇਖਦਾ। ਇਹ ਇਹਨਾਂ ਕੋਲ ਅਣਗਹਿਲੀ ਹੋਈ ਹੈ, ਲਾਪਰਵਾਹੀ ਹੈ। ਦੂਜੀ ਗੱਲ, ਪੁਲਿਸ ਪ੍ਰਸ਼ਾਸਨ ਇਹ ਵੀ ਕਹੀ ਹੈ ਕਿ ਜਿਹੜੇ ਓਨਰ ਆ ਉਹਨਾਂ ਨੇ ਪਰਦੇਸੀ ਬੰਦੇ ਰੱਖਿਆ ਤੇ ਪੁਲਿਸ ਨੂੰ ਇਤਲਾਹ ਨਹੀਂ ਕੀਤਾ। ਅਸੀਂ ਇਹ ਵੀ ਗੱਲ ਸਮਝੀਏ, ਦੋ ਗੱਲਾਂ ਸਮਝਣ ਵਾਲੀਆਂ। ਪਹਿਲੀ ਗੱਲ ਇਹ ਹੈ ਕਿ ਮੇਨ ਗੇਟ ਨੂੰ ਵੀ ਲੋਕ ਲਾਉਣਾ ਬਹੁਤ ਜ਼ਰੂਰੀ ਆ। ਦੂਜੀ ਗੱਲ, ਜੇ ਕੋਈ ਪਰਦੇਸੀ ਜਾਂ ਪ੍ਰਵਾਸੀ ਤੁਹਾਡੇ ਕੋਲ ਆ ਕੇ ਇੱਥੇ ਰਹਿੰਦਾ ਹੈ ਤੁਹਾਡੇ ਘਰਾਂ ਦੇ ਅੰਦਰ, ਤਾਂ ਉਹ ਪੁਲਿਸ ਨੂੰ ਇਤਲਾਹ ਕਰੋ। ਤੇ ਤੀਜੀ ਗੱਲ ਸਮਝਣ ਵਾਲੀ ਹੋ ਰਿਹਾ, ਇਹਨਾਂ ਦਾ ਸਮਾਨ ਚੋਰੀ ਕਰਕੇ ਜਿਹੜੇ ਚੋਰ ਲੈ ਕੇ ਗਏ ਆ, ਹੋ ਸਕਦਾ ਕੱਲ੍ਹ ਨੂੰ ਉਹ ਗਲੀਆਂ 'ਚ ਫੇਰੀ ਲਾਉਣ ਆਉਣ, ਪਰ ਫੇਰੀ ਲਾਉਣ ਉਹ ਆਣਗੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਮਾੜੇ ਆ, 90% ਲੋਕ ਸ਼ਰੀਫ ਹੈ, ਪਰ 10% ਲੋਕ ਜਿਹੜੇ ਚਿਹਰੇ ਤੇ ਮਖੌਟਾ ਲਾ ਕੇ ਘੁੰਮਦੇ ਆ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਤੁਹਾਡੇ ਘਰਾਂ ਦੇ ਅੰਦਰ ਆ ਜਾਂਦੇ ਆ, ਪੂਰੀ ਘੋਖ ਕਰ ਲੈਂਦੇ ਆ, ਪੂਰਾ ਭੇਤ ਲੈ ਲੈਂਦੇ ਆ, ਫਿਰ ਉਸ ਤੋਂ ਬਾਅਦ ਕਾਰੇ ਹੁੰਦੇ ਆ। ਇਸ ਕਰਕੇ ਆਪਣੇ ਘਰ ਦੇ ਅੰਦਰ ਕਿਸੇ ਨੂੰ ਬਾੜਨ ਤੋਂ ਪਹਿਲਾਂ ਦੋ ਨਹੀਂ ਚਾਰ ਵਾਰ ਸੋਚੋ ਔਰ ਘਰ ਦੇ ਬਾਹਰ ਹੀ ਜਿਹੜੀ ਆ ਡੀਲ ਕਰੋ, ਅੰਦਰ ਨਾ ਆਣ ਦਿਓ, ਘਰ ਦਾ ਭੇਤ ਨਾ ਦਿਓ, ਕਿਉਂਕਿ ਪਤਾ ਨਹੀਂ ਕਿਹਨੇ ਆਪਣੇ ਦਿਲ ਵਿੱਚ ਕਿੰਨੀ ਮੈਲ ਲੁਕੋਈ ਹੋਈ ਆ। ਉਮੀਦ ਕਰਦੇ ਆ ਕਿ ਜਿਹੜੇ ਇਹ ਘਰ ਦੇ ਓਨਰ ਆ, ਇਹ ਕਹਿੰਦੇ ਜੀ ਅਸੀਂ ਪੂਰਾ ਸਾਥ ਦੇਵਾਂਗੇ। ਜਿਹੜੇ ਕਸ਼ਮੀਰ ਤੋਂ ਪਰਦੇਸੀ ਆ ਕੇ ਇਹਨਾਂ ਦੇ ਰਹਿ ਰਹੇ ਆ, ਆਲੇ ਦੁਆਲੇ ਜਿਹੜੇ CCTV ਕੈਮਰੇ ਉਹ ਖੰਗਾਲੇ ਜਾਣਗੇ। ਜਿੱਦਾਂ ਹੀ ਉਹ ਫੁਟੇਜ ਸਾਡੇ ਕੋਲ ਪਹੁੰਚੇਗੀ ਅਸੀਂ ਪੋਸਟ ਕਰ ਦਾਂਗੇ। ਉਮੀਦ ਕਰਦੇ ਆ ਕਿ ਜਿਹੜੇ ਇਹ ਕਸ਼ਮੀਰ ਤੋਂ ਵੀਰ ਆਏ ਉਹਨਾਂ ਦਾ ਇਨਸਾਫ ਹੋਵੇ। ਔਰ ਤੁਸੀਂ ਵੀ ਜਿੱਦਾਂ ਕਹਿੰਦੇ ਇਤਲਾਹ ਕਰ ਦਿਆ ਕਰੋ ਪੁਲਿਸ ਨੂੰ ਜੇ ਕੋਈ ਤੁਹਾਡੇ ਆ ਕੇ ਠਹਿਰ ਰਿਹਾ ਜੀ।
ਠੀਕ ਹੈ, ਠੀਕ ਹੈ। ਹੁਣੇ ਪਾਇਆ ਆਪਣੇ ਹਫਤਾ 10 ਦਿਨ ਤੋਂ 15 ਦਿਨ ਤੋਂ ਰਹਿਣ ਲੱਗੇ ਆ ਜੀ।
ਅੱਛਾ ਜੀ।
ਪਹਿਲਾਂ ਖਾਲੀ ਸੀਗਾ ਮਕਾਨ।
ਅੱਛਾ ਜੀ।
ਤੇ ਚਲੋ ਹੁਣ ਗਾਹਾਂ ਵਾਸਤੇ ਸਚੇਤ ਹੋ ਕੇ ਕਰਾਂਗੇ ਇਤਲਾਹ, ਸਾਨੂੰ ਤਾਂ ਕੋਈ।
ਹਾਂ, ਪਰ ਅਸੀਂ ਇਹ ਵੀ ਆਮ ਪਬਲਿਕ ਨੂੰ ਸੁਨੇਹਾ ਦੇ ਰਹੇ ਕਿ ਮੇਨ ਗੇਟ ਤੋਂ ਲੋਕ ਬਹੁਤ ਜ਼ਰੂਰੀ ਆ।
ਹਾਂ, ਬਿਲਕੁਲ ਜ਼ਰੂਰੀ ਹੈ ਜੀ। ਇਹ ਹੁਣ ਇਹਨਾਂ ਦੀ ਗਲਤੀ ਆ, ਲਾਇਆ ਨਹੀਂ ਲਾਇਆ ਇਹਨਾਂ ਨੂੰ ਪਤਾ ਹੋਊਗਾ।
ਹਾਂ,
ਅਸੀਂ ਤਾਂ ਹੈ ਨਹੀਂ ਸੀ, ਤਾਂ ਆਪਣੇ 4 ਵਜੇ ਆਏ, ਸਾਨੂੰ ਫੋਨ ਆਇਆ ਇਹਨਾਂ ਦਾ।
ਪਰ ਹੋਇਆ ਮਾੜਾ, ਸਾਨੂੰ ਇਹਨਾਂ ਨਾਲ ਹਮਦਰਦੀ ਆ, ਅਸੀਂ ਇਹਨਾਂ ਨਾਲ ਆ, ਕਿਤੇ ਵੀ ਸਹਿਯੋਗ ਦੀ ਲੋੜ ਹੈ ਤਾਂ ਹਮੇਸ਼ਾ ਅਸੀਂ ਹਾਜ਼ਰ ਹਾਂ
ਬਹੁਤ ਮਾੜਾ ਆਇਆ ਬਿਲਕੁਲ। ਠੀਕ ਹੈ, ਠੀਕ ਹੈ। ਤੁਸੀਂ ਤਾਂ ਸਹਿਯੋਗ ਕਰਦੇ ਆ, ਹਮੇਸ਼ਾ ਕਰਦੇ ਆ, ਕਰਦੇ ਰਹੋਗੇ ਤੁਸੀਂ।
ਜੀ। ਬਹੁਤ ਬਹੁਤ ਸ਼ੁਕਰੀਆ। ਔਰ ਇਹ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਜਾਂਦੇ ਜਾਂਦੇ, ਇਹਨਾਂ ਦੇ ਮਿਸਿਸ ਨੇ ਦੱਸਿਆ, ਕਹਿੰਦੇ ਅਸੀਂ ਕਿਰਾਇਆ ਵੀ 10-12 ਦਿਨ ਬਾਅਦ ਲੈ ਕੇ ਚੱਲ, ਯਾਰ ਗਰੀਬ ਬੰਦੇ ਆ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਜੈ ਹਾਂ, ਬਾਅਦ ਗਰੀਬ ਬੰਦੇ, ਹਾਂਜੀ ਬਿਲਕੁਲ। ਇੱਦਾਂ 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 ਜੀ।
ਹਾਂ, ਇਨਸਾਨੀਅਤ ਬੰਦਾ ਸਮਝ ਕੇ ਕਰਦਾ ਜੀ।
ਅਜੇ 2 ਕੁ ਦਿਨ ਹੋਏ ਕਿਰਾਇਆ ਦੇ ਕੇ ਗਏ, 2-3 ਦਿਨ ਹੋਏ ਆ।
ਚਲੋ, ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਚੋਰ ਫੜੇ ਜਾਣ। ਧੰਨਵਾਦ।